ਹਾਂਜੀ ਬਾਈ, ਕੀ ਹਾਲ ਹੈ ਤੁਹਾਡਾ ਸਾਰਿਆਂ ਦਾ? ਜਿੰਨੇ ਬਾਈ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਆਪਾਂ ਸਵਾਗਤ ਕਰਦੇ ਹਾਂ ਜੀ। ਬਹੁਤ ਸਾਰੀ ਮਸ਼ੀਨਰੀਆਂ ਇੱਕ ਵਾਰ ਫਿਰ ਤੋਂ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ, ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ, ਜਿਵੇਂ ਕਿ ਹਰ ਰੋਜ਼ ਆਪਾਂ ਲੈ ਕੇ ਪਹੁੰਚਦੇ ਹਾਂ ਬਾਈ, ਤੇ ਹਰ ਏਰੀਏ ਚੋਂ ਆਪਾਂ ਤੁਹਾਨੂੰ ਪਤਾ ਹੀ ਆ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ, ਜਿਵੇਂ ਤੁਸੀਂ ਕਮੈਂਟ ਕਰਦੇ ਹੋ ਤੁਹਾਡੇ ਕਮੈਂਟਾਂ ਨੂੰ ਹੀ ਦੇਖ ਕੇ। ਬਾਕੀ ਗੱਡੀਆਂ ਦੀ ਗੱਲਬਾਤ ਆਪਾਂ ਸ਼ੁਰੂ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਤੁਸੀਂ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਤੇ ਫੋਟੋਆਂ, ਜਿਹੜੀ ਵੀ ਚੀਜ਼ ਦੀ ਐਡ ਕਰਵਾਉਣੀ ਹੈ ਆਪਣੇ ਨੰਬਰ ਤੇ ਭੇਜ ਦਿਓ। ਤੇ ਹੁਣ ਆਪਾਂ ਪਹਿਲੀ ਗੱਡੀ ਟੋਯੋਟਾ ਦੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ ਜੀ, ਤੇ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਸੱਤ ਲੱਖ ਰੁਪਈਆ ਪਹੁੰਚੀ ਹੈ। ਗੱਡੀ ਖੜੀ ਹੈ ਗੁਰਦਾਸਪੁਰ ਏਰੀਆ 'ਚ, ਨਵੇਂ ਟਾਇਰਾਂ 'ਚ ਗੱਡੀ ਹੈ ਜੀ। ਗੱਡੀ 'ਚ ਕਮੀ ਪੇਸ਼ੀ ਕੋਈ ਨਹੀਂ ਕਿਸੇ ਵੀ ਤਰ੍ਹਾਂ ਦੀ। ਕਿਸੇ ਨੇ ਗੱਡੀ ਜਾ ਕੇ ਦੇਖਣੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਚਲਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਟਰਾਈ ਲੈਣੀ ਹੈ। ਮਾਲਕ ਕਹਿੰਦੇ ਆ ਘਰੇ ਗੱਡੀ ਖੜੀ ਹੈ, ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਆ ਕੇ ਦੇਖ ਸਕਦੇ ਹੋ। ਗੁਰਦਾਸਪੁਰ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਤੁਸੀਂ ਕਰ ਸਕਦੇ ਹੋ। ਸਤਾਸੀ ਦੋ ਸੌ ਅੱਸੀ ਪਚਵੰਜਾ ਅੱਠ ਸੌ ਚੌਦਾਂ ਮਾਲਕ ਬਾਈ ਦਾ ਨੰਬਰ ਹੈ ਜੀ। ਤੇ ਸੈਕਿੰਡ ਗੱਡੀ ਆਪਣੇ ਕੋਲੇ alto ਪਹੁੰਚੀ ਹੈ ਜੀ ਅੱਠ ਸੌ, ਤੇ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਆਪਾਂ ਨੂੰ ਆਲ ਓਕੇ ਮਿਲੂਗੀ। ਦੋ ਹਜ਼ਾਰ ਤੇਰਾਂ ਮਾਡਲ ਗੱਡੀ ਆ ਬਾਈ, ਤੇਰਾਂ ਮਾਡਲ ਹੈ, ਕੰਡੀਸ਼ਨ ਆਲ ਓਕੇ ਆ। ਇੱਕ ਅੱਸੀ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਗੱਡੀ ਖੜੀ ਆ ਜੀ ਸੰਗਰੂਰ ਏਰੀਆ 'ਚ, ਤੇ ਦੋ ਟਾਇਰ ਤਾਂ ਆਪਾਂ ਨੂੰ ਮਿਲ ਜਾਣਗੇ ਪੰਜਾਹ ਤੋਂ ਪਚਵੰਜਾ ਪੈਸੇ, ਤੇ ਦੋ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਇੱਕ ਜੋੜੀ ਤਾਂ ਬਿਲਕੁਲ ਨਵੀਂ ਹੈ ਤੇ ਇੱਕ ਜੋੜੀ ਆਪਾਂ ਨੂੰ ਮਿਲੂਗੀ ਅੱਧੀ, ਤੇ ਸਾਰੀ ਅਸੈਸਰੀ ਵਗੈਰਾ ਨਾਲ ਹੈ। ਬਾਕੀ ਤੇਰਾਂ ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਅੰਦਰੋਂ ਵੀ ਪੂਰੀ ਵਧੀਆ ਪਈ ਹੈ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਨੇ ਆਖਿਆ ਵੀ ਰੇਟ ਹੈ ਜਿਹੜਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ, ਤੇਰਾਂ ਮਾਡਲ ਹੈ ਤੇ ਘਰੇ ਵਗ ਜਾਓ, ਇਹਨਾਂ ਦੇ ਕਾਗਜ਼ ਪੱਤਰ ਚੈੱਕ ਕਰ ਲਿਓ, ਸਾਰਾ ਕੁਝ ਦੇਖ ਕੇ ਪੁੱਛ ਪੜਤਾਲ ਆਪਦੀ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਨੰਬਰ ਬਾਈ ਦਾ ਸਤਾਨਵੇਂ ਸੱਤ ਸੌ ਤਰਾਨਵੇਂ ਤਰਤਾਲੀ ਅੱਠ ਸੌ ਇਕਵੰਜਾ। ਹੁਣ ਆਪਾਂ ਗੱਲ ਕਰਾਂਗੇ ਬਈ ਇੱਕ ਮੋਟਰਸਾਈਕਲ ਦੀ। ਮੋਟਰਸਾਈਕਲ ਆਪਾਂ ਵੀਹ ਪੰਦਰਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਮੋਟਰਸਾਈਕਲ ਦੀ ਡਿਮਾਂਡ ਕਾਫੀ ਆਉਂਦੀ ਰਹਿੰਦੀ ਆ, ਤੇ ਦੋ ਹਜ਼ਾਰ ਸੋਲਾਂ ਮਾਡਲ ਮੋਟਰਸਾਈਕਲ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਛੱਤੀ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਸਰਹਿੰਦ ਮਾਲਕ ਦਾ ਏਰੀਆ। ਕਿਸੇ ਨੇ ਵੀ ਮੋਟਰਸਾਈਕਲ ਜਾ ਕੇ ਦੇਖਣਾ ਹੈ, ਕਿਸੇ ਨੇ ਚਲਾ ਕੇ ਦੇਖਣਾ ਹੈ, ਕਿਸੇ ਨੂੰ ਪਸੰਦ ਆਇਆ, ਤੁਸੀਂ ਜਾ ਕੇ ਆਪੇ ਦੇਖ ਸਕਦੇ ਹੋ। ਬਾਕੀ ਛੱਤੀ ਹਜ਼ਾਰ ਦੇ ਵਿੱਚੋਂ ਘਾਟਾ ਵਾਧਾ ਹੋ ਜਾਊਗਾ। ਇੱਕ ਵਾਰੀ ਡਿਮਾਂਡ ਇਹਨਾਂ ਨੇ ਛੱਤੀ ਹਜ਼ਾਰ ਰੁਪਇਆ ਪਾਈ ਹੈ। ਕਾਗਜ਼ ਪੱਤਰ ਸਾਰੇ ਕੰਪਲੀਟ ਨੇ, ਆਰ ਸੀ ਵਗੈਰਾ ਨਾਲ ਹੈ।
ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਹੈ। ਬਾਕੀ ਸਰਵਿਸ ਟੋਟਲ ਹੀ ਮਾਲਕ ਨੇ ਕਰਵਾ ਰੱਖੀ ਆ। ਮਾਲਕ ਵੱਲੋਂ ਆਪਣੇ ਕੋਲੇ ਜਿੰਨੀ ਜਾਣਕਾਰੀ ਪਹੁੰਚੀ ਆਪਾਂ ਤੁਹਾਨੂੰ ਦੱਸ ਰਹੇ ਹਾਂ ਜੀ। ਤੇ ਮਾਲਕ ਬਾਈ ਦਾ ਨੰਬਰ ਛਿਆਸੀ ਨੌ ਸੌ ਨੱਬੇ ਤੇਤੀ ਚਾਰ ਸੌ ਚੌਂਹਠ ਨੰਬਰ ਆ, ਗੱਲ ਤੁਸੀਂ ਆਪੇ ਕਰ ਲਿਓ। ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ। ਤੇ ਆਪਣੇ ਚੈਨਲ ਦਾ ਵਟਸਐਪ ਨੰਬਰ ਵੀ ਲਾਜ਼ਮੀ ਨੋਟ ਕਰ ਲਿਆ ਕਰੋ ਤੁਸੀਂ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲ ਫੋਟੋਆਂ, ਜਾਣਕਾਰੀ, ਵੀਡੀਓ ਭੇਜੋ। ਤੇ ਹੁਣ ਆਪਾਂ ਇੱਕ alto ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਿਹੜੀ alto ਗੱਡੀ ਆਹ ਦੋ ਹਜ਼ਾਰ ਨੌ ਮਾਡਲ ਹੈ ਤੇ ਗੱਡੀ ਖੜੀ ਆ ਫਰੀਦਕੋਟ ਏਰੀਆ 'ਚ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਇਹਨਾਂ ਨੇ ਵਧੀਆ ਆਪਣੇ ਕੋਲੇ ਫੋਟੋਆਂ ਅੰਦਰੋਂ ਵੀ ਖਿੱਚ ਕੇ ਭੇਜੀਆਂ। ਸੀਟ ਕਵਰ ਵਧੀਆ ਚੜੇ ਹੋਏ ਨੇ, ਨਵੇਂ ਤਾਂ ਨਹੀਂ ਹੈਗੇ ਜੀ, ਤੇ ਹੈ ਤਾਂ ਪੁਰਾਣੇ ਪਰ ਚੜੇ ਹੋਏ ਆ ਤੇ ਕੰਡੀਸ਼ਨ ਸਹੀ ਪਈ ਆ। ਬਾਕੀ ਜੇ ਆਪਾਂ ਨੀਚੇ ਗੱਲ ਕਰੀਏ ਮੈਟਿੰਗ ਦੀ, ਮੈਟਿੰਗ ਹੋਈ ਆ, ਮੈਟ ਵਧੀਆ ਰੱਖੇ ਹੋਏ ਨੇ। ਤੇ ਗੱਡੀ ਦੇ ਟਾਇਰਾਂ ਦੀ ਗੱਲ ਕਰੀਏ ਤਾਂ ਨੱਬੇ ਤੋਂ ਪਚਾਨਵੇਂ ਪੈਸੇ ਆਪਾਂ ਨੂੰ ਟਾਇਰ ਵੀ ਮਿਲ ਜਾਣਗੇ। ਗੱਡੀ ਫਰੀਦਕੋਟ ਖੜੀ ਆ। ਰੇਟ ਮਾਲਕ ਵੱਲੋਂ ਆਪਣੇ ਕੋਲੇ ਇੱਕ ਲੱਖ ਤੇ ਵੀਹ ਹਜ਼ਾਰ ਰੁਪਇਆ ਪਹੁੰਚਿਆ ਤੇ ਮਾਲਕ ਨੇ ਦੱਸਿਆ ਵੀ ਰੇਟ ਮੌਕੇ ਤੇ ਕਰ ਲਾਂਗੇ, ਮੌਕੇ ਤੇ ਐਡਜਸਟਮੈਂਟ ਹੋ ਜਾਊਗਾ। ਤੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕਿਸੇ ਨੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਇੱਕ ਵੀਹ ਚੋਂ ਮਾੜਾ ਮੋਟਾ ਘਾਟਾ ਵਾਧਾ ਹੋ ਜਾਊਗਾ। ਤੇ ਨੰਬਰ ਆ ਤੁਹਾਨੂੰ ਮੈਂ ਦੱਸ ਦਿੰਦਾ ਮਾਲਕ ਦਾ ਨੜਿਨਵੇਂ ਇੱਕ ਸੌ ਛਪੰਜਾ ਤੇ ਛਿਆਸੀ ਦੋ ਸੌ ਇੱਕ। ਹੁਣ ਤੁਸੀਂ ਦੇਖੋ ਜੀ alto K ten petrol version ਗੱਡੀ ਗੱਡੀ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ ਤੇ ਗੱਡੀ ਆ ਫਾਸਟ ਓਨਰ, ਇੱਕ ਅੱਸੀ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ। ਗੱਡੀ ਖੜੀ ਹੈ ਹਨੂਮਾਨਗੜ੍ਹ ਏਰੀਆ 'ਚ। ਜੇ ਕਿਸੇ ਨੇ ਜਾ ਕੇ ਦੇਖਣੀ ਹੈ ਹਨੂਮਾਨਗੜ੍ਹ ਇਹਨਾਂ ਦੇ ਘਰੇ ਗੱਡੀ ਖੜੀ ਹੈ, ਤੁਹਾਨੂੰ ਮਿਲ ਜੂਗੀ। ਕਿਸੇ ਨੇ ਟਰਾਈ ਲੈਣੀ ਹੈ, ਦੇਖਣੀ ਹੈ, ਚਲਾ ਕੇ ਦੇਖਣੀ ਹੈ, ਇੰਜਣ ਵਗੈਰਾ ਦੇਖਣਾ, ਤੁਸੀਂ ਜਾ ਕੇ ਦੇਖ ਲਿਓ। ਬਾਕੀ ਮਾਲਕ ਕਹਿੰਦੇ ਵੀ ਰੇਟ ਕਰ ਲਾਂਗੇ। ਤੇ ਜਿੰਨੀਆਂ ਗੱਡੀਆਂ, ਜਿੰਨੀਆਂ ਮਸ਼ੀਨਰੀਆਂ ਆਪਾਂ ਵੀਡੀਓ 'ਚ ਤੁਹਾਨੂੰ ਦਿਖਾਉਂਦੇ ਆ ਜੀ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਲੈ ਕੇ ਆਉਂਦੇ ਆ। ਤੇ ਜਿੰਨੀਆਂ ਗੱਡੀਆਂ ਆਪਾਂ ਲੈ ਕੇ ਪਹੁੰਚਦੇ ਆ, ਇਹਨਾਂ ਦੀ ਜਿੰਨੀ ਜਾਣਕਾਰੀ ਹੁੰਦੀ ਹੈ, ਕੁਛ ਵੀ ਜਾਣਕਾਰੀ, ਚਾਹੇ ਰੇਟ ਹੈ ਚਾਹੇ ਮਾਡਲ ਹੈ, ਜਿਹੜਾ ਕੁਛ ਮਾਲਕ ਵੱਲੋਂ ਆਪਣੇ ਕੋਲੇ ਪਹੁੰਚਦਾ, ਮਾਲਕ ਜਿੰਨਾ ਕੁਛ ਆਪਾਂ ਨੂੰ ਦੱਸਦੇ ਆ ਉਹੀ ਕੁਛ ਤੁਹਾਨੂੰ ਮੈਂ ਦੱਸਦਾ ਜੀ। ਬਾਕੀ ਗੱਡੀ ਤੁਸੀਂ ਦੇਖ ਰਹੇ ਹੋ ਤੇ ਗੱਡੀ ਦੀ ਕੰਡੀਸ਼ਨ ਵਧੀਆ ਪਈ ਹੈ। ਤੇ ਮਾਲਕ ਬਾਈ ਦਾ ਨੰਬਰ ਪਚਾਸੀ ਜ਼ੀਰੋ ਉਨਤਾਲੀ ਬਿਆਸੀ ਛੇ ਸੌ ਬਾਈ, ਮਾਲਕ ਨਾਲ ਤੁਸੀਂ ਗੱਲ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਜੀ। ਬਾਕੀ ਗੱਡੀਆਂ ਦੀ ਗੱਲਬਾਤ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ। ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ, ਮੋਟਰਸਾਈਕਲ, ਕੋਠੀ, ਘਰ, ਮਕਾਨ ਕੁਛ ਵੀ ਹੈ ਜੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਬਿਲਕੁਲ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ, ਤੇ ਫੋਟੋਆਂ ਵਧੀਆ ਤੇ ਵੀਡੀਓ ਵੀ ਵਧੀਆ ਆਪਣੇ ਕੋਲੇ ਬਣਾ ਕੇ ਤੇ ਖਿੱਚ ਕੇ ਭੇਜਿਆ ਕਰੋ ਜੀ।
ਤੇ ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਨਹੀਂ ਹੁੰਦਾ, ਨਾ ਪਹਿਲਾਂ ਨਾ ਕੋਈ ਬਾਅਦ ਚ, ਨਾ ਕੋਈ ਵਿਕਣ ਤੋਂ ਬਾਅਦ, ਬਿਲਕੁਲ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ ਜੀ। ਬਾਕੀ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਲਾਈਕ ਜ਼ਰੂਰ ਕਰ ਦਿਓ, ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ। ਤੇ ਪਹਿਲੀ ਵਾਰ ਆਏ ਹੋ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਲਾਜ਼ਮੀ ਕਰ ਦਿਓ, ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ ਮੈਨੂੰ ਕਮੈਂਟ ਲਾਜ਼ਮੀ ਕਰਿਓ, ਕਿਉਂਕਿ ਆਪਾਂ ਕਮੈਂਟਾਂ ਨੂੰ ਦੇਖ ਕੇ ਹੀ ਮਸ਼ੀਨਰੀਆਂ ਲੈ ਕੇ ਆਉਂਦੇ ਹਾਂ। ਹੁਣ ਤੁਸੀਂ ਇੱਕ alto ਗੱਡੀ ਦੇਖੋ ਜੀ, Alto L X I C N G on paper ਹੈ ਜੀ ਤੇ ਦੋ ਹਜ਼ਾਰ ਦਸ ਮਾਡਲ ਗੱਡੀ ਆ ਬਾਈ, ਪਚਾਸੀ ਹਜ਼ਾਰ ਰੁਪਿਆ ਮੰਗ ਆਪਣੇ ਕੋਲੇ ਪਹੁੰਚੀ ਆ, ਸਟਿੱਪਣੀ ਨਾਲ ਆ, ਬਾਗਾ ਪੁਰਾਣਾ ਮਾਲਕ ਦਾ ਏਰੀਆ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਗੱਡੀ 'ਚ ਕਮੀ ਕੋਈ ਨਹੀਂ, ਚਲਾਉਣ 'ਚ ਕੋਈ ਕਮੀ ਨਹੀਂ, ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਤੁਸੀਂ ਆਪੇ ਜਾ ਕੇ ਦੇਖ ਕੇ, ਟਰਾਈ ਲੈ ਕੇ ਤੇ ਇੰਜਣ ਗੇਅਰ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆਗਾ। ਇੱਕ ਆਪਾਂ maruti ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ, ਚਾਰ ਮਾਡਲ ਹੈ ਤੇ ਗੱਡੀ ਦੀ ਹਾਲਤ ਵਧੀਆ ਪਈ ਹੈ, ਤਰਤਾਲੀ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਆ ਵੀ ਤਰਤਾਲੀ ਹਜ਼ਾਰ ਚੋਂ ਵੀ ਘੱਟ ਵੱਧ ਕਰ ਲਾਂਗੇ। ਰਾਮਪੁਰਾ ਫੂਲ ਏਰੀਆ, ਟਾਇਰ ਅੱਧੇ ਨੇ, ਗੱਡੀ ਵਧੀਆ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਮਸ਼ੀਨਰੀਆਂ ਤੁਹਾਨੂੰ ਕਿਵੇਂ ਲੱਗੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ, ਕਮੈਂਟ ਆਪਦਾ ਲਾਜ਼ਮੀ ਕਰਿਆ ਕਰੋ, ਦੱਸਿਆ ਕਰੋ, ਰਾਏ ਦਿਆ ਕਰੋ ਜੀ ਵੀਡੀਓ ਬਾਰੇ ਤੇ ਆਪਦਾ ਸੁਝਾਅ ਜ਼ਰੂਰ ਦਿਆ ਕਰੋ। ਬਾਕੀ ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਕਿਸੇ ਵੀ ਏਰੀਆ 'ਚ ਆਪਣੇ ਕੋਲੇ ਭੇਜੋ। ਆਪਣੇ ਚੈਨਲ ਦਾ ਵਟਸਐਪ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ।